ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਉਹ ਤੇਲੀਆਂ ਦੇ ਘਰੇ ਚੋਰੀ ਹੋ ਗਈ, ਹਾਏ ਵੇ ਚੋਰੀ ਹੋ ਗਈ ਰੂਹ। ਵੇ ਜਾਏ ਵੱਡੀ ਦਿਆ ਵਿੱਚੇ ਸੁਣੀਦਾ ਤੂੰ, ਵੇ ਜਾਏ ਵੱਡੀ ਵਿੱਚੇ ਸੁਣੀਦਾ ਤੂੰ, ਵੇ ਜਾਏ ਵੱਡੀ ਦਿਆ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਸੌਂਕੀ ਜਾ ਜੱਟ ਲੈ ਜਾਊਗਾ, ਕੋਈ ਸੌਂਕੀ ਜਾ ਜੱਟ ਲੈ ਜਾਊਗਾ।
ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ, ਤੇਰੇ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ। ਵੀਰ ਮੇਰੇ ਨੇ ਚਰਖਾ ਦਿੱਤਾ, ਵੀਰ ਮੇਰੇ ਨੇ ਚਰਖਾ ਦਿੱਤਾ, ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਜੀ, ਜੁਗ ਜੁਗ ਜੀ ਭਾਬੋ।
ਹੋਰਾਂ ਦੇ ਦੋ ਤੇ ਕਹਿ ਕੇ ਸੁਣੀਂਦੇ, ਹੋਰਾਂ ਦੇ ਦੋ ਤੇ ਕਹਿ ਕੇ ਸੁਣੀਂਦੇ, ਸਾਡਾ ਦੋਤਾ ਇੱਕ ਕੁੜੇ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੇ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੇ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੇ।
ਵੀਰਾ ਆਈ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ।
ਪੀਲੀ ਚੁੰਨੀ ਨਾ ਲਈਏ ਰਕਾਨੇ, ਪੀਲੀ ਚੁੰਨੀ ਨਾ ਲਈਏ ਰਕਾਨੇ, ਡਰੀਏ ਜੱਗ ਜਹਾਨੋਂ, ਬਈ ਸੱਚੇ ਬੰਦੇ ਨੂੰ ਲੱਗਣ ਤੋਹਮਤਾਂ, ਬਈ ਸੱਚੇ ਬੰਦੇ ਨੂੰ ਲੱਗਣ ਤੋਹਮਤਾਂ। ਬਿਜਲੀ ਡਿੱਗੇ ਅਸਮਾਨੋਂ ਪਿਆਰੀ ਤੂੰ ਲੱਗਦੀ, ਇੱਕ ਵਾਰੀ ਬੋਲ ਜਵਾਨੋ ਪਿਆਰੀ ਤੂੰ ਲੱਗਦੀ, ਇੱਕ ਵਾਰੀ ਬੋਲ ਜਵਾਨੋ ਪਿਆਰੀ ਤੂੰ ਲੱਗਦੀ, ਇੱਕ ਵਾਰੀ ਬੋਲ ਜਵਾਨੋ ਪਿਆਰੀ ਤੂੰ ਲੱਗਦੀ।
ਤੂੰ ਤਾਂ ਭਾਬੀ ਕੇ, ਤੂੰ ਤਾਂ ਭਾਬੀ ਅੰਬ ਦਾ ਬੂਟਾ, ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਤੇਰੀ ਨੇਕੀ ਦਾ, ਜੱਸ ਗਿੱਧੇ ਵਿੱਚ ਜਾਵਾਂ ਤੇਰੀ ਨੇਕੀ ਦਾ, ਜੱਸ ਗਿੱਧੇ ਵਿੱਚ ਪਾਵਾਂ ਤੇਰੀ ਨੇਕੀ ਦਾ।
ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਨੀ? ਦਾਲ ਦਾ ਭਰਿਆ ਖਾ ਗਈ ਪਤੀਲਾ। ਬੱਲੇ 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 ਬੱਲੇ, ਦਾਲ ਦਾ ਭਰਿਆ ਖਾ ਗਈ ਪਤੀਲਾ, ਰੋਟੀਆਂ ਦੀ ਸਹੀ ਮਕਾਈ ਨੀ। ਜਾ ਕੇ ਆਖੇਂਗੀ ਸ਼ੱਕਾ ਬੂਰ ਆਈ, ਜਾ ਕੇ ਆਖੇਂਗੀ ਸ਼ੱਕਾ ਬੂਰ ਕੇ ਆਈ ਨੀ, ਜਾ ਕੇ ਆਖੇਂਗੀ। ਹੋਰ ਤਾਂ ਮੇਲਣਾ ਸਾਰੀਆਂ ਸੋਹਣੀਆਂ, ਮਾਸੀ ਮੇਲਣ ਟੀਰੀ, ਪੈਸੇ ਦੀ ਇੱਕ ਵਿਕਦੀ ਲੈ ਲੋ ਲਾਲ ਪੰਬੀਰੀ, ਤੇਰੀ ਇੱਕ ਵਿਕਦੀ ਲੈ ਲੋ ਲਾਲ।
ਤੈਂ ਤੈਂ ਤਾਂ ਕੁੜੀਏ ਬੋਲੀ ਪਾਈ, ਤੈਂ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ। ਨੀ ਤੈਂ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ, ਮੇਰੇ ਜੁੱਤੀ ਦਾ ਪਾਸਾ ਨੀ ਬੋਲੀ ਦਾ।
ਤੈਂ ਤਾਂ ਕੁੜੀਏ ਬੋਲੀ ਪਾਈ, ਤੈਂ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਡਾਸਾ ਨੀ ਤੇਰੇ ਵਰਗਾ, ਸਾਡੇ ਕੱਟੇ ਦਾ ਡਾਸਾ ਨੀ ਤੇਰੇ ਮੂੰਹ ਵਰਗਾ।
ਤੈਂ ਤਾਂ ਕੁੜੀਏ ਬੋਲੀ ਪਾਈ, ਤੈਂ ਤਾਂ ਕੁੜੀਏ ਬੋਲੀ ਪਾਈ, ਮੇਰੇ ਬੱਲੇ ਬੱਲੇ ਬੋਲੀ ਪਾਉਂਦੀ ਦੀ, ਗੁੱਤ ਪਹਿਲਣੇ ਹਿੱਲੇ ਬੋਲੀ ਪਾਉਂਦੀ ਦੀ, ਗੁੱਤ ਪਹਿਲਣੇ ਹਿੱਲੇ ਬੋਲੀ ਪਾਉਂਦੀ ਦੀ।
ਲੱਡੇ ਪਿੰਡ ਦੀਆਂ ਕੁੜੀਆਂ ਵੇਖ ਲੋ, ਮੈਂ ਤਾਂ ਸਾਂਝੀ ਆ। ਲੱਡੇ ਪਿੰਡ ਦੀਆਂ ਕੁੜੀਆਂ ਦੇਖ ਲੋ, ਪੰਧੇਰਾ ਪਿੰਡ ਦੀਆਂ ਕੁੜੀਆਂ ਵੇਖ ਲੋ, ਲੰਮੀਆਂ ਤੇ ਲੰਜੀਆਂ ਧਰਤੀ ਹਿਲਾਉਣਗੀਆਂ, ਅੱਜ ਸਾਰੀਆਂ ਗਿੱਧੇ ਵਿੱਚ ਪੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਪੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਪੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਪੜਥੂ ਪਾਉਣਗੀਆਂ।
ਗੋਡੇ ਗੋਡੇ ਚਾਅ ਮੁੰਡੇ ਦੀ ਚਾਚੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਚਾਚੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਚਾਚੀ ਨੂੰ। ਪੈਟਰੋਲ ਪੰਪ ਤੇ ਚੋਰੀ ਹੋ ਗਈ, ਚੋਰੀ ਹੋ ਗਿਆ ਤੇਲ ਵੇ ਜੇ ਵੱਡੀ ਦਿਆ, ਵਿੱਚੇ ਨਾਨਕਾ ਮੇਲ ਵੇ ਜੇ ਵੱਡੀ ਦਿਆ, ਵਿੱਚੇ ਨਾਨਕਾ ਮੇਲ ਵੇ ਜੇ ਵੱਡੀ ਦਿਆ, ਵਿੱਚੇ ਨਾਨਕਾ ਮੇਲ ਵੇ ਜੇ ਵੱਡੀ ਦਿਆ।
ਰੂ ਨੀ ਜਾਏ ਵੱਡੀ ਦੀਏ, ਵਿੱਚੇ ਸੁਣੀ ਦੀ ਤੂੰ ਨੀ ਜਾਏ ਵੱਡੀ ਦੀਏ, ਵਿੱਚੇ ਸੁਣੀ ਦੀ ਤੂੰ ਨੀ ਜਾਏ ਵੱਡੀ ਦੀਏ। ਦਾਦਕੇ ਉਸ ਪਿੰਡੋਂ ਆਏ ਵੇ ਜਿੱਥੇ ਤੂਤ ਵੀ ਨਾ, ਦਾਦਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਮੂਥੀ, ਮੂੰਹ ਤੇ ਰੂਪ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਮੂਰਤੀ, ਮੂੰਹ ਤੇ ਰੂਪ ਵੀ ਨਾ।
ਚਾਹੇ ਦੋ ਦੋ ਬਣਾ ਲਾ।
ਜੇ ਦਾਦਕਿਓ ਨੱਚਣਾ ਨੀ ਆਉਂਦਾ, ਡਿੱਗ ਪੋ ਸਾਡੇ ਚਰਨੀ ਰੀਸ ਦਰਿਆਵਾਂ ਦੀ। ਰੀਸ ਬਣਾ ਨੇ ਕਰਨੀ ਰੀਸ ਦਰਿਆਵਾਂ ਦੀ।
ਨੱਚਣ ਜਾਣਦੀ ਕੌਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ। ਨੀ ਇੱਧਰ ਰੁਮਾਲ ਉੱਡਿਆ, ਮੇਰੀ ਇੱਧਰੋਂ ਉੱਡੀ ਫੁਲਕਾਰੀ। ਨੀ ਇੱਧਰ ਰੁਮਾਲ ਉੱਡਿਆ।
ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ।
ਹਾਰੀ ਨਾ ਮਲਵੈਣੇ ਨੀ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਨੀ ਗਿੱਧਾ ਹਾਰ ਗਿਆ।
ਨੱਚ ਨੱਚ ਨੀ ਤੂੰ ਹੌਲੀ ਹੌਲੀ ਨੱਚ, ਨੱਚ ਨੱਚ ਨੀ ਤੂੰ ਹੌਲੀ ਹੌਲੀ ਨੱਚ, ਕਿਤੇ ਡਿੱਗ ਨਾ ਪਵੇ ਗੁਆਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ।
ਸੋਹਣਾ ਬੋਲੋ ਕੁੜੀਓ, ਵੀਰ ਖੜੇ ਨੇ ਸ਼ਮਲਿਆਂ ਵਾਲੇ। ਸੋਹਣਾ ਸੋਹਣਾ ਬੋਲੋ ਕੁੜੀਓ, ਵੀਰ ਖੜੇ ਨੇ ਸ਼ਮਲਿਆਂ ਵਾਲੇ। ਸੋਹਣਾ ਸੋਹਣਾ ਬੋਲੋ ਕੁੜੀਓ।
ਸੱਸ ਬੜੀ ਕਪੱਤੀ, ਮੈਨੂੰ ਕਹੋਣ ਨਾ ਦੇਵੇ ਜੁੱਤੀ ਵੇ, ਮੈਂ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੇਰੀ ਭੈਣ ਬੜੀ ਸੋਹਣੀ, ਸਾਡੀ ਨੂੰਹ ਬੜੀ ਕਪੱਤੀ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇ ਮੈਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਨਾਰ ਖੜਕਾਉਣੀ ਐ। ਮੁੰਡਿਆ ਰਾਜੀ
ਲੈ ਤਾਜ ਖੜਕਾ ਦੇ।
ਸੱਸ ਬਿਨਾਂ ਨੀ ਸਰਨਾ ਕੁੜੀਏ, ਸੱਸ ਬਿਨਾਂ, ਸੱਸ ਬਿਨਾਂ ਨੀ ਸਰਨਾ ਕੁੜੀਏ, ਸੱਸ ਬਿਨਾਂ, ਸੱਸ ਬਿਨਾਂ ਨੀ ਸਰਨਾ ਕੁੜੀਏ।
ਸੱਸਾਂ ਹੁੰਦੀਆਂ ਕਰਮ ਦੀਆਂ ਮਾਵਾਂ, ਸੱਸਾਂ ਨੂੰ ਨਾ ਨਿੰਦੋ ਕੁੜੀਓ। ਸੱਸਾਂ ਹੁੰਦੀਆਂ ਕਰਮ ਦੀਆਂ ਮਾਵਾਂ। ਸੱਸਾਂ ਨਾਲੇ ਸੱਸਾਂ ਪੁੱਤ ਦੰਦੀਆਂ, ਨਾਲੇ ਦੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦੰਦੀਆਂ।
ਆਪਣੇ ਹਿੱਸੇ ਦੀ ਖਾਵਾਂ ਕਿਸੇ ਨਾ ਕਿਸੇ ਦੀ ਖਾਵਾਂ, ਆਪਣੇ ਨਾ ਖਾਵਾਂ ਕਿਸੇ ਦੀ। ਸੱਸ ਨੂੰ ਨਾ ਨਿੰਦੋ ਵੀ ਮਾਂ ਏ ਕਿਸੇ ਦੀ, ਸੱਸ ਨੂੰ ਨਾ ਨਿੰਦੋ ਵੀ ਮਾਂ ਏ ਕਿਸੇ ਦੀ, ਸੱਸ ਨੂੰ ਨਾ ਨਿੰਦੋ ਵੀ ਮਾਂ ਏ ਕਿਸੇ ਦੀ। ਨੂੰ ਵੰਡ ਤੇ ਮਹਿਲ ਜ਼ਮੀਨਾਂ, ਪੁੱਤਾਂ ਨੂੰ ਵੰਡ ਤੇ ਮਹਿਲ ਜ਼ਮੀਨਾਂ, ਧੀਆਂ ਨੂੰ ਵੰਡੇ ਪਰਦੇਸ ਬਾਬਲਾ।
ਸਾਡੇ ਕਿੱਥੇ ਲਿਖਾਏ ਲੇਖ ਬਾਬਲਾ, ਸਾਡੇ ਕਿੱਥੇ ਲਿਖਾਏ ਲੇਖ ਬਾਬਲਾ, ਸਾਡੇ ਕਿੱਥੇ ਲਿਖਾਏ ਲੇਖ ਬਾਬਲਾ। ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ। ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ।
jaago Vlog ਕੇ ਸੱਜ ਚੱਕ ਲਓ ਜੀ ਫਿਰ jaago।
ਪੇਕੀ ਛੱਡੀ ਏ ਨਾ ਨਾਰ ਮਟਿਆਰ ਨੂੰ ਵੇ, ਚੱਕ ਲੋ ਕਿਤੇ। ਪੇਕੀ ਛੱਡੀ ਏ ਨਾ ਨਾਰ ਮਟਿਆਰ ਨੂੰ ਵੇ, ਪੇਕੀ ਛੱਡੀ ਨਾਰ ਮਟਿਆਰ ਨੂੰ, ਕੋੜਾ ਨੂੰ ਵੇ, ਕੋੜਾ ਪਾਰ ਨੂੰ ਵੇ, ਸੁੰਨੀ ਛੱਡੀ ਏ ਨਾ ਸਰਦਾਰ ਨੂੰ ਵੇ, ਸੁੰਨਾ ਛੱਡੀ ਏ ਨਾ ਸਿੰਘ ਸਰਦਾਰ ਨੂੰ ਵੇ, ਸੁੰਨਾ ਛੱਡੀ ਏ ਨਾ ਸਿੰਘ ਸਰਦਾਰ ਨੂੰ ਵੇ।
ਦੀ ਨਦੀ ਦੇ ਵਿੱਚ ਦੁੰਬ ਨੀ ਮਾਰਦਾ, ਮੈਂ ਅੰਗਰੇਜ਼ਣ ਬੁੱਟੀਆਂ ਦਾ ਫੁੱਲ ਨੀ ਗੁਲਾਬ ਦਾ, ਮੈਂ ਅੰਗਰੇਜ਼ਣ ਬੁੱਟੀਆਂ ਦਾ ਫੁੱਲ ਨੀ ਗੁਲਾਬ ਦਾ। ਏ ਮੁੱਖ ਬੋਲ ਨੀ ਜਵਾਨੀ ਗੱਲਾਂ ਕਰੀਏ, ਚਿੱਟੀਏ ਜੀਰ ਦੀਏ, ਬੋਲ ਨੀ ਜਵਾਨੀ ਗੱਲਾਂ ਕਰੀਏ, ਚਿੱਟੀਏ। ਤਾੜ ਤਾੜ ਚਿੱਠੀ ਬੋਲਦੀ, ਸੁੱਖ ਸਾਂਦ ਨੀ ਭਤੀਜਾ ਘਰ ਤੇਰੇ, ਤਾੜ ਤਾੜ ਚਿੱਠੀ ਬੋਲਦੀ।
ਹਾਂਜੀ ਹਾਂਜੀ
ਇਹ ਵੀਰ ਨੂੰ ਵਿਆਹ ਤੇ ਕਰਵਾਉਣਾ, ਦਾਜ ਦਹੇਜ ਤੋਂ ਕੀ ਲੈਣਾ ਵੀਰ ਨੂੰ, ਪਾਣੀ ਨਾਲ ਉਮਰ ਦਾ ਕਹਿਣਾ ਵੀਰ ਨੂੰ, ਪਾਣੀ ਨਾਲ ਉਮਰ ਦਾ ਕਹਿਣਾ ਵੀਰ ਨੂੰ। ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ, ਨੀ ਸਹੁਰਾ ਮੇਰਾ ਪੂਜਣ ਲੱਗਿਆ, ਨੀ ਸਹੁਰਾ ਮੇਰਾ ਪੂਜਣ ਲੱਗਿਆ, ਲੈ ਕੇ ਲਾਲ ਫੁਲਕਾਰੀ, ਨੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ, ਨੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ, ਨੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ, ਨੀ ਜੋਤ ਜਗਾਉਂਦੇ ਨੇ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਪਹਿਲਾਂ ਹੀ ਪੈਰ ਧਰਿਆ ਨੀ ਮਾਂ ਮੇਰੇ ਇੱਥੇ ਇੱਥੇ ਠੂਆਂ ਲੜਿਆ ਨੀ ਮਾਂ ਮੇਰੇ ਇੱਥੇ, ਇੱਥੇ ਠੂਹਾ ਲੜਿਆ ਨੀ ਮਾਂ ਮੇਰੇ ਇੱਥੇ, ਇੱਥੇ ਠੂਹਾ ਲੜਿਆ ਨੀ ਮਾਂ ਮੇਰੇ ਇੱਥੇ। ਵੀਰਾ ਭਾਬੀ ਨੂੰ ਸਮਝਾ ਲਾ ਵੇ ਅਣਗਾਈਆਂ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ। ਅਸਾਂ ਤਾਂ ਮਾਈਏ ਤੇਰੇ ਦਰ ਦੇ ਸਾਹਮਣੇ ਉੱਚਾ ਚਵਾਰਾ ਪਾਉਣਾ, ਵੇ ਕੱਲਿਆਂ ਰਹਿ ਕੇ ਮਰਜ਼ੀ ਕਰਨੀ, ਵੇ ਕੱਲਿਆਂ ਰਹਿ ਕੇ ਮਰਜ਼ੀ ਆਪਣਾ ਹੁਕਮ ਚਲਾਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਹੜਕ ਨਾਲ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ।
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ। ਉਹ ਤੇਲੀਆਂ ਦੇ ਘਰੇ ਚੋਰੀ ਹੋ ਗਈ, ਹਾਏ ਵੇ ਚੋਰੀ ਹੋ ਗਈ ਰੂਹ। ਵੇ ਜਾਏ ਵੱਡੀ ਦਿਆ ਵਿੱਚੇ ਸੁਣੀਦਾ ਤੂੰ, ਵੇ ਜਾਏ ਵੱਡੀ ਵਿੱਚੇ ਸੁਣੀਦਾ ਤੂੰ, ਵੇ ਜਾਏ ਵੱਡੀ ਦਿਆ ਵਿੱਚੇ ਸੁਣੀਦਾ।
ਚਲਾ ਦੇ ਬਾਈ ਹੁਣ।
ਦੇ ਵੇੜੇ ਚੋਰੀ ਵੇ ਹੋਈ ਚੋਰੀ ਹੋ ਗਈ ਗਾਂ ਵੇ ਜੱਟੀ ਦਿਆ ਵਿੱਚੇ ਸੁਣੀ ਨੀ ਤੇਰੀ ਮਾਂ।
ਸਾਹਮਣੇ ਹੋ ਜਾਓ ਜੀ।
ਤੇਜ। ਹਾਂਜੀ ਹਾਂ। ਵੇ ਗੌਰੀ ਦੀ ਕੱਦੋ ਤੇਰੀ ਐ।
ਗਿਆਨੀ ਡਾਂਗ ਚੱਕੀ ਵਾਲੀ ਵੱਡੀ ਸਾਰੀ। ਆ ਗਿਆ ਵਾ ਛੋਟਾ।
ਵੇ ਬਹਾਦਰਾ, ਵੇ ਗੋਰੀ ਜੀ ਮੋਟੀ ਜੀ ਠੰਮੋ ਜੀ ਸੋਹਣੀ ਜੀ ਖੱਦੋ ਤੇਰੀ ਆ।
ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਦੀ ਵਰ ਪਾਊਗੀ। ਹਾਕਮਾਂ ਦੀ ਆਈ ਖਬਰਦਾਰ ਵੇ ਜਗਦੇਵਾ, ਵੇ ਬਾਹਣ ਦੀ ਕੱਦੋ ਤੇਰੀ ਐ।
ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਕੀ ਫਲ ਪਾਊਗੀ, ਗੋਦੀ ਵਾਲ ਖੜਾਊਗੀ। ਚੌਂਕੀ ਹਾਕਮਾਂ ਦੀ ਆਈ ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ ਖਬਰਦਾਰ ਰਹਿਣਾ ਜੀ। ਵੇ ਜੱਗੀ, ਵੇ ਮੋਟੋ ਦੀ ਗੱਦੋ ਤੇਰੀ ਐ, ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਕੀ ਫਲ ਪਾਊਗੀ। ਆ ਮੋਟੋ ਦੀ ਗੱਦੋ ਤੇਰੀ ਐ।
ਹਾਂਜੀ ਵੀਰੇ, ਦੇਖਿਓ ਸਾਹਮਣੇ,
ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਕੀ ਫਲ ਪਾਊਗੀ।
ਹਾਂਜੀ।
ਚੌਂਕੀ ਹਾਕਮਾਂ ਦੀ ਆਈ ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ ਖਬਰਦਾਰ। ਵੇ ਬਿੰਦਰਾ, ਵੇ ਪਤਲੀ ਦੀ ਗੱਦੋ ਤੇਰੀ ਐ, ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਕੀ ਫਲ ਪਾਊਗੀ।
ਵੱਜਦਾ ਨਹੀਂ ਨਾ ਇੱਧਰ, ਰਿਦਮ ਨਹੀਂ ਬਣਦੀ ਸੀਗੀ।
ਚੌਂਕੀ ਹਾਕਮਾਂ ਦੀ ਆਈ ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ ਖਬਰਦਾਰ। ਵੇ ਤਰਸੇਮ, ਵੇ ਸੁੱਕੀ ਦੀ ਗੱਦੋ ਤੇਰੀ ਐ, ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਕੀ ਫਲ ਪਾਊਗੀ। ਚੌਂਕੀ ਹਾਕਮਾਂ ਦੀ ਆਈ ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ। ਵੇ ਜੱਸੇ, ਵੇ ਪਤਲੋ ਦੀ ਗੱਦੋ ਤੇਰੀ ਐ, ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਕੀ ਫਲ ਪਾਊਗੀ। ਚੌਂਕੀ ਹਾਕਮਾਂ ਦੀ ਆਈ ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ ਖਬਰਦਾਰ। ਵੇ ਦਲਵਿੰਦਰਾ, ਵੇ ਆ ਸੁਕੜੋ ਦੀ ਗੱਦੋ ਤੇਰੀ ਐ, ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਕੀ ਫਲ ਪਾਊਗੀ। ਵੇ ਮੈਨੂੰ ਸੇੜੀ ਜਾਂਦੀ ਆ, ਹਟਾ ਲਾ ਕੇ। ਚੌਂਕੀ ਹਾਕਮਾਂ ਦੀ ਆਈ ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ ਖਬਰਦਾਰ।
ਏ ਬਲਵੰਤਰਾ, ਆ ਜਵਾਨੀ ਜੀ ਗੱਡਾ ਭਾਈ ਤੇਰੀ ਐ।
ਆ ਸਾਹਿਬ ਜੀ ਤੇਰੀ ਐ।
ਛੋਟਾ ਛੋਟ ਪਕਾਵਾਂਗੇ, ਗੋਦੀ ਵਾਲ ਕਰਾਵਾਂਗੇ, ਚੌਂਕੀ ਹਾਕਮਾਂ ਦੀ ਆਈ ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ ਖਬਰਦਾਰ। ਨਾ ਦੱਸੋ ਮੈਨੂੰ। ਵੇ ਸਤਨਾਮ ਭਾਈ ਬਹੁਤ ਹੋ ਜਾਈ। ਵੇ ਭਾਈ ਆ ਸੁੱਕੀ ਜੀ ਵਹੁਟੀ ਤੇਰੀ ਐ। ਬਾਪ ਗੋਦੀ ਵਾਲ ਚੌਕੀ ਹਾਕਮਾਂ ਦੀ ਆਈ।
ਰਹਿਣਾ ਜੀ ਚੌਂਕੀ ਹਾਕਮਾਂ ਦੀ ਆਈ। ਵੇ ਜਸਵੰਤ,
ਵੇ ਭਾਈਆ ਤੇਰੀ
ਵੇ ਲੰਮੀ ਜੀ ਖੱਬੋ ਪੌੜੀ ਲਾਉਣ ਦੀ ਲੋੜ ਨਹੀਂ ਐ ਤੇਰੀ ਆ।
ਉਹਦੇ ਤੇ ਬੋਲਣ ਦੀ ਬੇਇੱਜ਼ਤੀ ਹੈਗੀ। ਵੇ ਤਰਸੇਵਾ, ਵੇ ਭਾਈਆ ਬਸ ਤੇਰੀ ਹੈਗੀ ਬਦਲੀ ਜੀ। ਖੇਤ ਗਈ ਨੂੰ ਘੇਰਾਂਗੇ, ਚੁੱਟ ਚੁੱਟ ਪੁਕਾਰਾਂਗੇ, ਆਕਾਂ ਦੀ ਆਈ
ਵੇ ਜੱਸੇ।
ਵਾਲੇ ਸੱਜ ਨੂੰ ਤੋੜ ਦੇਣਗੇ, ਭਾਗਾਂ ਵਾਲੇ।
ਦਿਲ ਸ਼ੌਕ।